ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Karn Dhaliwal ਦੇ ਉੱਤੇ। ਅੱਜ ਤਰੀਕ ਹੈਗੀ 26 ਫਰਵਰੀ 2025। ਤੁਹਾਨੂੰ ਪਤਾ ਹੀ ਜਿਵੇਂ ਅੱਜ ਦੇ ਦਿਨ ਹੀ ਆਪਣੇ ਨਾ ਉੱਧਰ ਰਾਜੇ ਕੇ ਸੀਗਾ ਸਹਿਜ ਪਾਠ ਦਾ ਨਾ ਭੋਗ ਸੀਗਾ, ਉਹਨਾਂ ਨੇ ਕੋਠੀ ਦਾ ਮਹੂਰਤ ਕੀਤਾ ਤੇ ਅੱਜ ਹੀ ਹੁਣ ਆਪਣਾ ਬਣ ਗਈ ਆ ਯਾਤਰਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ। ਆਪਣੇ ਇੱਧਰੋਂ ਘਰਾਂ ਵੱਲੋਂ ਹੀ ਹਨਾ ਕਿਸੇ ਨੇ ਦੀ ਸੁੱਖ ਸੀ ਹਨਾ, ਉਹਨੇ ਗੱਡੀ ਲੈ ਕੇ ਜਾਣੀ ਸੀ ਪਿਕਅਪ, ਤੇ ਹੁਣ ਆਪਾਂ ਉਹਦੇ ਚੱਲੇ ਸ੍ਰੀ ਅੰਮ੍ਰਿਤਸਰ ਸਾਹਿਬ। ਕੱਲ੍ਹ ਨੂੰ ਹੈਗੀ ਮੱਸਿਆ, ਤੇ ਪੀਲੀ ਮੱਸਿਆ ਤੇ ਵੀ ਮੈਂ ਗਿਆ ਸੀ, ਤੁਸੀਂ ਵੇਖਿਓ ਬਲੌਗ ਹਨਾ। ਤੇ ਇਹ ਹੁਣ ਆਪਣੀ ਦੂਜੀ ਮੱਸਿਆ ਹੀ ਹੋ ਜੂਗੀ। ਤੇ ਤੁਸੀਂ ਵੀਡੀਓ ਦੇ ਨਾਲ ਸਾਰਿਆਂ ਜੁੜੇ ਰਹਿਣਾ ਗਾ, ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਹੋ ਸਕੇ ਤਾਂ ਸ਼ੇਅਰ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਗਾ। ਬਣੇ ਰਹੋ ਵੀਡੀਓ ਨਾਲ, ਹੁਣ ਆਪਾਂ ਤੁਰਦੇ ਹਾਂ ਬਾਈ।
ਮੈਂ ਕਿਹਾ ਵੀ ਤੁਸੀਂ ਰਾਤ ਦੇ ਕਿੱਥੋਂ ਲਾਈ ਜਾਂਦੇ? ਕਹਿੰਦੇ ਤੂੰ ਰਾਤ ਦੇ ਲਾਈ ਨਾ ਸਿਆਪਾ ਆਹ ਹੋ ਗਿਆ। ਤੇ ਕਹਿੰਦੇ ਬੱਸ ਕਰ ਲੇਗਾ? ਮੈਂ ਕਿਹਾ ਵੀ ਉਹ ਤਾਂ ਬਾਹਰ ਨਹੀਂ। ਮੈਂ ਕਿਹਾ ਡੱਬੇ ਲਿਆ ਕੇ ਇਹਨੂੰ ਮੈਨੂੰ ਫੜਾ ਦੇ। ਕਹਿੰਦੇ ਆਹ ਤਰੀਕ ਦਾ। ਮੈਂ ਕਿਹਾ ਇੱਕ ਇੰਚ ਨਹੀਂ ਲੰਘਣ ਦਿੰਦਾ ਭਲਾ, ਮੈਨੂੰ ਆਪਦੇ ਕੋਲੋਂ ਨਾ ਲਾ ਕੇ ਲਿਆਉਣੀ ਪਵੇ। ਮੈਨੂੰ ਕਹਿੰਦੇ ਵੀ ਤੇਰੀ ਪਰਚੀ ਇਹਦੇ ਘਰ ਵਾਲਾ ਨਾਲ। ਕਹਿੰਦੇ ਕਿੰਨੇ ਦੀ ਕੱਟ ਦਗੇ? ਕਹਿੰਦੇ ਇਹਦੀ 20,000।
ਲਓ ਜੀ, ਬਾਘੇ ਪੁਰਾਣੇ ਪਹੁੰਚ ਗਏ ਚੌਂਕ ਦੇ ਵਿੱਚ। ਲਓ ਜੀ, ਮੁੱਦ ਟੱਪ ਕੇ ਰੁਕੇ ਸੀ ਆਪਾਂ, ਤੇਲ ਤੂਲ ਪੈਣ ਲੱਗਿਆ ਗੱਡੀ 'ਚ ਹੁਣ। ਪਿਕਅਪ ਗੱਡੀ ਹੈਗੀ। ਮੌਕੇ ਤੇ ਪ੍ਰੋਗਰਾਮ ਬਣ ਗਿਆ। ਮੈਂ ਤਾਂ ਪਹਿਲਾਂ ਕੈਂਸਲ ਦੇ ਕਰੀ ਬੈਠਾ ਸੀਗਾ। ਮੌਕੇ ਤੇ ਕਹਿੰਦੇ ਵੀ ਜਾਣਾ ਹੀ ਜਾਣਾ ਬਈ, ਇੱਕ ਬੰਦਾ ਜ਼ਰੂਰ ਜਾਣਾ ਹੀ ਜਾਣਾ। ਤੇ ਫੇਰ ਮੈਂ ਸੁੱਖੇ ਨੂੰ ਲਾਇਆ ਫੋਨ, ਜਿਹੜਾ ਮੇਰੇ ਨਾਲ ਮੰਡੀ ਜਾਂਦਾ ਤਾਂ। ਤੇ ਮੈਂ ਕਿਹਾ ਚੱਲ ਫਿਰ ਕਿਵੇਂ ਕਰਕੇ, ਕਹਿੰਦਾ ਚੱਲ ਵੜਦੇ ਆ। ਐਂ ਬਣ ਗਿਆ ਪ੍ਰੋਗਰਾਮ।
ਓਏ ਇਹਨੂੰ ਸਾਫ ਸੂਫ ਕਰਾ।
ਪਹਿਲਾਂ ਤਾਂ ਭਾਈ ਸਾਹਿਬ ਕੈਂਸਲ ਹੀ ਸਾਡਾ ਮੇਰਾ ਸੁੱਖੇ ਦਾ। ਮੌਕੇ ਤੇ ਇਹ ਮੁੰਡਾ ਆ ਗਿਆ ਤਾਰੂ ਦਾ ਜਿਹੜਾ ਆਹ ਬੰਦਾ, ਇਹ ਬੰਦਾ ਲੈ ਕੇ ਚੱਲਿਆ ਗੱਡੀ, ਮਤਲਬ ਇਹਦੀ ਸੁੱਖ ਸੀਗੀ ਪੂਰੀ ਹੋਈ ਹੈਗੀ। ਇਹਦਾ ਮੁੰਡਾ ਕਹਿਣ ਆ ਗਿਆ ਵੀ, ਕਹਿੰਦਾ ਵੀ ਇੱਕ ਜਣੇ ਦਾ ਜ਼ਰੂਰ ਜਾਣਾ ਬਈ ਘਰੋਂ ਘਰੀ, ਤੇ ਜਿੰਨੇ ਘਰਾਂ ਜਿਹਨੇ ਕਿਹਾ ਸੀਗਾ। ਮੈਂ ਚਾਰ ਜਿਹਾ ਪੱਟੀ ਜਾਂਦਾ ਸੀਗਾ ਤੇ ਫਿਰ ਮੈਂ ਇਹਨੂੰ ਫੋਨ ਲਾਇਆ, ਮੈਂ ਕਿਹਾ ਵੀ ਕਿਵੇਂ ਕਰਕੇ। ਮੌਕੇ ਤੇ ਫਿਰ ਇਹ ਤਿਆਰ ਹੋ ਗਿਆ, ਫਿਰ ਇਹ ਦੋਨੇ ਤਿਆਰ ਹੋ ਗਏ ਤੇ ਹੁਣ ਜਾ ਰਹੇ ਹੈਗੇ।
ਆਹ ਮੇਲਾ ਕਿੱਥੇ ਯਾਰ ਘੋੜੀਆਂ ਦਾ?
ਤੇ ਪੰਪ ਤੇ ਰੁਕੇ ਹੋਏ ਆਂਗੇ। ਬਾਕੀ ਬੱਦਲਵਾਈ ਜੀ ਹੈਗੀ, ਮੀਂਹ ਵੀ ਦੱਸਿਆ ਹੋਇਆ ਹੈਗਾ। ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਵੀ ਨਾਲ ਦੇ ਨਾਲ ਦਰਸ਼ਨ ਕਰਾਵਾਂਗੇ ਗੁਰੂ ਰਾਮਦਾਸ ਜੀ ਦੇ।
ਮੁੱਦਕੀ ਟੱਪ ਗਿਆ ਬਾਈ ਪੰਪ ਤੇ। ਧੰਨ ਧੰਨ ਰਾਮਦਾਸ ਗੁਰੂ। ਜਦੋਂ ਮੈਂ ਤੇ ਕਾਲਾ ਆਏ ਸੀ ਨਾ, ਮਤਲਬ 16 ਅਗਸਤ ਨੂੰ ਆਏ ਮੋਟਰਸਾਈਕਲ ਲੈ ਕੇ ਅਸੀਂ, ਪਲੈਟੀਨਾ ਆਪਾਂ ਨਵਾਂ ਲਿਆ ਸੀ ਨਾ, ਇੱਥੇ ਲੰਗਰ ਲੱਗੇ ਚਾਹ ਦਾ। ਉਹ ਮੇਰੀ ਇੰਸਟਾਗ੍ਰਾਮ ਤੇ ਸ਼ਾਰਟ ਵੀਡੀਓ ਪਾਈ ਹੋਈ ਆ, ਉਹ ਦੇਖ ਸਕਦੇ ਤੁਸੀਂ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਓ, Karn Dhaliwal ਦੇ ਨਾਂ ਤੇ ਆਪਣੀ ਇੰਸਟਾਗ੍ਰਾਮ ਆਈਡੀ ਤੇ। ਇੱਥੇ ਲੰਗਰ ਲੱਗਿਆ ਹੋਈ, ਸ਼ਾਰਟ ਵੀਡੀਓ ਪਾਈ ਸੀ। ਤੇ ਹੁਣ ਇੱਥੇ ਮਤਲਬ ਚਾਹ ਆਪਾਂ ਢਾਬੇ ਤੇ ਰੁਕ ਚੁੱਕੇ ਆ, ਤੇ ਢਾਬੇ ਤੇ ਚਾਹ ਚੂਹ ਪੀਂਦੇ ਆਗੇ। ਬਾਕੀ ਮੌਸਮ ਬਾਈ ਬੱਦਲਵਾਈ ਆ, ਹਵਾ ਵਗਣ ਲੱਗੀ, ਠੰਡ ਹੋ ਗਈ ਪੂਰੀ।
ਇੱਧਰ ਮੋਗੇ ਜ਼ਿਲ੍ਹਾ ਤੋਂ।
ਬ੍ਰਦਰ ਢਾਬਾ ਇਹ ਨਾ ਮਤਲਬ ਉਹ ਹਰੀਕੇ ਪੱਤਣ ਤੋਂ ਥੋੜਾ ਕੁ ਪਿੱਛੇ ਹੈਗਾ। ਲਓ ਜੀ, ਚਾਹ ਆ ਗਈ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਦਰਬਾਰ ਸਾਹਿਬ ਹੁਣ। 8 ਕੁ ਵੱਜ ਗਏ ਲਗਭਗ।
ਯਾਰ ਬੂਟੇ ਭੁੰਡੀ ਵਾਲੇ ਦੇ ਘਰੇ ਜਾਣਾ ਹੈ। ਹਾਂ, ਬੂਟਾ ਭੁੰਡੀ ਵਾਲਾ।
ਬਹੁਤ ਬਹੁਤ ਜੀ ਲੱਗਦਾ ਯਾਰ ਆ ਕੇ ਨਾ, ਸਕੂਨ ਬਹੁਤ ਮਿਲਦਾ ਆ ਕੇ।
ਜਿਹੜਾ ਭਜਨ ਕਾ ਹੈ। ਹਾਂ, ਬੂਟਾ ਤੇ ਬੱਬੀ ਦੋ ਭਰਾ ਹੈ।
ਆਉਣ ਸਾਰ ਹੀ ਆਪਾਂ ਤਾਂ ਬਈ ਸ਼ਕਰਕੰਦੀ ਤੇ ਧਰ ਲਿਆ ਵਾਢਾ। ਮੈਂ ਤੇ ਨਾਲ ਸੁੱਖਾ ਆ, ਸ਼ਕਰਕੰਦੀ ਖਾ ਰਹੇ ਆ। ਲਓ ਜੀ, ਹੁਣ ਆਪਾਂ ਵੇਖ ਰਹੇ ਸੀ ਕਮਰਾ ਹਨਾ, ਤੇ ਕਮਰਾ ਥੋੜਾ ਤੁਹਾਨੂੰ ਪਤਾ ਮੁਸ਼ਕਲ ਹੀ ਮਿਲਦਾ ਨਾ। ਤੇ ਆਪਾਂ ਨੂੰ ਵੈਸੇ ਮਤਲਬ ਉਹਨਾਂ ਨੇ ਕਹਿਤਾ ਸੀ ਹਾਲ ਦੇ ਵਿੱਚ ਤੁਹਾਨੂੰ ਬਿਸਤਰੇ ਤੇ ਕੰਬਲ ਵਗੈਰਾ ਮਿਲ ਜਾਣਗੇ, ਕਮਰੇ ਦਾ ਨਹੀਂ ਕਿਹਾ। ਬਾਕੀ ਦੇਖੋ ਜੇ ਹੱਲ ਹੁੰਦਾ ਤਾਂ ਨਾ ਕਰ ਦਿਆਂਗੇ। ਫੋਨ ਫਾਨ ਲਾ ਰਹੇ ਹੈਗੇ। ਆਪਾਂ ਗੁਰੂ ਅਰਜਨ ਦੇਵ ਜੀ ਨਿਵਾਸ 'ਚ ਖੜੇ ਆਂਗੇ ਆਪਾਂ। ਆਜੋ ਬਾਈ, ਲਾਈ ਆ, ਲਾ ਰਿਹਾ ਫੋਨ, ਜੇ ਹੱਲ ਹੋ ਜੇ ਤਾਂ। ਤੇ ਇੱਧਰ ਹੈ ਜਿਵੇਂ ਲੰਗਰ ਦੇ ਪਿਛਲੇ ਪਾਸੇ ਹੀ ਆ ਲੰਗਰ ਆ ਗਿਆ।
ਲਓ ਜੀ, ਹੁਣ ਆਪਾਂ ਇੱਧਰ ਆਏ ਹੈਗੇ ਜਿਹੜੇ ਬਾਬੇ ਟੱਲ ਲੱਲੀ ਹੈਗੀ। ਕਮਰਾ ਮੁਸ਼ਕਲ ਜਿਹਾ ਹੋਇਆ ਪਿਆ ਹੈਗਾ। ਮੈਂ ਕਮਰਾ ਲੈ ਲਈਏ ਤਾਂ ਵਧੀਆ। ਬੁੜੀਆਂ ਵੀ ਆ ਨਾਲ, 9-10 ਬੁੜੀਆਂ ਆਈਆਂ, ਪੰਜ ਛੇ ਹੀ ਬੰਦੇ ਹੈਗੇ ਨਾਲ। ਬਾਕੀ ਦੇਖੋ। ਲਓ ਜੀ, ਕਮਰਾ ਤਾਂ ਆਪਾਂ ਨੂੰ ਮਿਲਿਆ ਨਹੀਂਗਾ ਤੇ ਆਪਾਂ ਨੂੰ ਕਹਿੰਦੇ ਮੈਂ ਗੱਦੇ ਤੇ ਕੰਬਲ ਵਗੈਰਾ ਮਿਲ ਜਾਣਗੇ। ਤੇ ਹੁਣ ਵੇਖਦੇ ਆ ਆਪਾਂ ਉੱਧਰ ਵੀ ਪਹਿਲਾਂ ਮੱਥਾ ਟੇਕਦੇ ਆ ਕਿ ਪਹਿਲਾਂ ਆਪਾਂ ਪ੍ਰਸ਼ਾਦਾ ਛਕਦੇ ਆ, ਕਿਉਂਕਿ 9 ਦਾ ਸਮਾਂ ਹੋ ਗਿਆ ਲਗਭਗ ਹਨਾ, ਤੇ ਭੁੱਖ ਵੀ ਲੱਗੀ ਹੋਈ ਹੈ ਨਾ। ਚਲੋ ਜੁੜੇ ਰਹੋ ਵੀਡੀਓ ਨਾਲ, ਕਰਿਓ ਦਰਸ਼ਨ ਤੁਸੀਂ ਵੀ ਤੇ ਵੀਡੀਓ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਸ਼ੇਅਰ ਵੀ ਕਰ ਦਿਓ।
ਓਏ ਹੈਪੀ, ਚਲੋ। ਉਹ ਕਿੱਥੇ ਆ?
ਲਓ ਜੀ, ਆਪਾਂ ਉੱਠ ਖੜੇ 3:30 ਵਜੇ ਉੱਠ ਖੜੇ ਸੀ ਨਾ, ਤੇ ਹੁਣ ਲਗਭਗ 4:45 ਦਾ ਟਾਈਮ ਆਗਾ। ਹੁਣ ਆ ਕੇ ਆਪਾਂ ਮਤਲਬ ਚਾਹ ਪੀ ਕੇ ਸਰੋਵਰ 'ਚ ਇਸ਼ਨਾਨ ਕਰਕੇ ਮੱਥਾ ਟੇਕਾਂਗੇ। ਲਓ ਜੀ, ਹੁਣ ਚਾਹ ਪੀਣ ਲੱਗੇ, ਨਾਲ ਆ ਬ੍ਰੈਡ ਮਿਲਿਆ ਚਾਹ ਦੇ। ਲਓ ਜੀ, ਆਪਾਂ ਇਸ਼ਨਾਨ ਕਰ ਲਿਆ ਸੀਗਾ ਤੇ ਹੁਣ ਬੈਗ ਵਗੈਰਾ ਜਮ੍ਹਾਂ ਕਰਾ ਕੇ ਨਾ ਮੱਥਾ ਟੇਕਾਂਗੇ। 5:30 ਤੋਂ ਉੱਤੇ ਦਾ ਸਮਾਂ ਹੋ ਗਿਆ ਲਗਭਗ। ਲਓ ਜੀ, ਮੱਥਾ ਟੇਕ ਲੈਣਾ, ਪ੍ਰਸ਼ਾਦਾ ਛਕਣ ਆਏ ਆ ਲੰਗਰ 'ਚ।
ਚੱਲ ਲਿਆਓ ਫਿਰ ਫੜ ਕੇ ਲਿਆਵਾਂ ਫੜ ਕੇ।
ਹੁਣ ਗਏ ਤਾਂ ਹੈਗੇ ਆ ਲੈਟ ਫੋਟੋਆਂ ਤਾਂ ਜੇ।
ਲੈ ਲੈਣੀ।
ਆਹ ਦੇਖੋ ਜਿਹੜਾ ਬਾਜ਼ਾਰ ਦੇ ਵਿੱਚ ਜਿਵੇਂ ਆਪਾਂ ਇੱਧਰ ਜਾਂਦੇ ਨਾ ਬਾਬਾ ਦੀਪ ਸਿੰਘ ਦੇ, ਅਸੀਂ ਬੈਠੇ ਸੀਗੇ ਆ ਬਿਲਡਿੰਗ ਉੱਪਰ ਪੁਰਾਣੇ।
ਉੱਤੇ ਬੋਰਡ ਵੀ ਹੋਇਆ ਵਾ, ਉੱਤੇ ਵਿਖਾ ਬੋਰਡ ਹੋਇਆ ਵਾ ਵੀ।
ਹਾਂ, ਬੋਰਡ ਵੀ ਹੋਇਆ ਵਾ। ਅਸੀਂ ਅੰਦਾਜ਼ੇ ਲਾ ਰਹੇ ਸੀ ਵੀ ਅਸੀਂ ਤਾਂ 150 ਸਾਲ ਦਾ ਅੰਦਾਜ਼ਾ ਲਾਇਆ ਵੀ 150 ਸਾਲ ਪੁਰਾਣੀ ਹੋਊਗਾ ਬਿਲਡਿੰਗ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਕਿੰਨੇ ਸਾਲ ਪੁਰਾਣੀ ਬਿਲਡਿੰਗ ਹੋਊਗੀ।
ਆ ਲੈ ਲਿਆ ਚਾਚੀ ਵਰਗੀਆਂ।
ਬਾਬਾ ਦੀਪ ਸਿੰਘ ਜੀ ਦੇ ਆਏ ਆ ਜੀ। ਲਓ ਜੀ, 11:45 ਦੇ ਟਾਈਮ ਨਾਲ ਵਾਪਸੀ ਕਰਤੀ ਹੈਗੀ ਆਪਾਂ, ਚੱਲੇ ਆਂਗੇ ਹੁਣ। ਲਓ ਜੀ, ਹਰੀਕੇ ਟੱਪ ਕੇ ਪਿੰਡ ਨੂੰ ਆ ਰਹੇ ਸੀ, ਹਵੇਲੀ ਰੁਕੇ ਆ, ਚਾਹ ਪਾਣੀ ਪੀਂਦੇ ਆਂਗੇ। ਮੀਂਹ ਵੀ ਪੈ ਹਟਿਆ, ਨੀਂਦ ਹੀ ਆਈ ਜਾਂਦੀ ਆ।